ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ ਸਾਰੇ ਜਾਣੇ? ਰਾਤ ਆਪਾਂ ਵਾਹੇ ਸੀਗੇ ਛੇ ਸੱਤ ਕਿੱਲੇ ਤੇ ਹੁਣ ਚੱਲੇ ਆ ਖੂੰਜੇ ਕੱਢਣ। ਉਹੀ ਰਹਿੰਦੇ ਸੀ ਆਪਣੇ, ਰੌਣੀ ਕੀਤੀ ਹੋਈ ਸੀਗੀ ਸੱਤ ਕਿੱਲਿਆਂ ਦੀ। ਬਸ ਹੁਣ ਵਿਹਲੇ ਲਾਉਣੇ ਆ ਸੰਦ ਸਮਾਨ ਧੋ ਕੇ ਅੰਦਰ ਸਾਰਾ। ਹੂੰ ਹਾਲ ਦੇਖ ਲਓ ਕੀ ਕੀਤਾ, ਪਰ ਕੱਲ ਨੂੰ ਦਿਖਾਉਂ ਤੁਹਾਨੂੰ ਇਹਨਾਂ ਦਾ ਹਾਲ। ਧਵਾ ਧੂ ਕੇ ਸ਼ਿੰਗਾਰ ਕੇ ਲਾ ਦੇਣੇ ਝੋਟੇ ਅੰਦਰ ਦੋਨੇ। ਰਿਓ ਰਿਓ ਤਾਂ ਕਹਿੰਦੇ ਕੱਢਿਆ ਪਿਆ ਆਪਣੇ ਬੰਦੇ ਦਾ, ਬੀਬੂ ਸਾਰਾ ਤਿਆਰ ਆ। ਦੋਨੇ ਚਲਾਤੀਆਂ ਐਤਕੀ ਕਹਿੰਦੇ। ਚਲੋ ਹਲ ਪਾ ਲਈਏ ਆਪਾਂ, ਖੂੰਜੇ ਖਾਂਜੇ ਕੱਢ ਆਈਏ। ਡੈਡੀ ਮਾਰਦਾ ਮਗਰ ਕਣਕ ਤੇ ਸੁਹਾਗਾ। ਚਲੋ ਸੱਦਦੇ ਆ ਛੋਟੂ ਹੁਣਾਂ ਨੂੰ, ਉਹ ਆਉਣਗੇ ਹਲ ਨਾਲ। ਆ ਖੜਿਆ ਲਵੇੜੇ, ਇਹਨਾਂ ਦਾ ਵੀ ਹਾਲ ਬੁਰਾ ਕੀਤਾ ਪਿਆ। ਆਪਣਾ ਜੂਈ ਵੀ ਆ ਗਿਆ ਜੀ ਅੰਦਰੋਂ ਉੱਠ ਕੇ, ਰੋਟੀ ਰੋਟੀ ਖਾ ਕੇ ਕਹਿੰਦੇ ਮੁੰਡਾ ਟੇਚਨ ਆ ਪਾਊ ਸੁਹਾਗਾ। ਕੱਲ ਵੀ ਕੱਢ ਦੇ ਬਾਹਰ ਇਹਨੂੰ। ਕੱਲ ਨੂੰ ਕਹਿੰਦਾ ਧਵਾ ਕੇ ਅੰਦਰ ਲਾ ਦੇਣਾ, ਝੋਟੇ ਦੋਨੇ ਵਿਹਲੇ ਕਰ ਦੇਣੇ ਕੱਲ ਨੂੰ। ਬਸ ਪੁੱਤ ਖੜਾ ਦੇ ਇੱਥੇ, ਬਹੁਤ ਖੜਾ ਰਹਿਣ ਦੇ। ਉਹ ਡੈਡੀ ਰਾਜੂ ਨੂੰ ਲੈ ਆਇਆ ਉਧਰੋਂ। ਚਲੋ ਪਾਉਣੇ ਆ ਹਾਲੀ, ਮਿਲਦੇ ਆ ਫਿਰ। ਆਪਾਂ ਚੱਲੇ ਜੀ ਖੇਤ ਨੂੰ ਤੇ ਦੂਜੇ ਟਰੈਕਟਰ ਲੈ ਕੇ ਆਉਂਦਾ ਡੈਡੀ, ਪਾਉਂਦੇ ਸੀ ਤੇਲ ਉਹਦੇ ਵਿੱਚ। ਚਾਚਾ ਲੈ ਕੇ ਚੱਲਿਆ ਰਾਜੂ ਨੂੰ ਖੇਤ, ਮਿਲਦੇ ਆ ਫਿਰ ਖੇਤ ਜਾ ਕੇ। ਆ ਗਈ ਆਪਣੀ ਮੋਟਰ ਤੇ ਬੇਲਰ ਵਾਲੇ ਬੈਠੇ ਆ ਆਪਣੇ ਅੰਦਰ ਬੰਦੇ, ਉਹ ਖੜੀ ਆ ਬਾਈ ਸਵਿਫਟ। ਬਸ ਦੋ ਕੁ ਦਿਨ ਰਹਿ ਗਿਆ ਇਹਨਾਂ ਦਾ ਕੰਮ ਨਿਬੜ ਗਿਆ। ਇਕੱਠਾ ਕੁੱਠਾਂ ਦਾ ਇੱਥੇ ਸਿੱਟੀ ਫਿਰਦੇ ਵਿੱਚ ਹੀ ਪਰਾਲੀ ਰੋਡ ਤੇ ਆਪਣੇ ਦੇ। ਆ ਕੱਲ ਪਰਸੋਂ ਨੂੰ ਆ ਵੀ ਬਾਈ ਹੁਣੀ ਚਲੇ ਜਾਣਗੇ ਪਿੰਡ ਨੂੰ ਆਪਦੇ। ਰੋਡ ਦਾ ਕੰਮ ਵੀ ਚੱਲੀ ਜਾਂਦਾ ਜੋਰੋ ਜੋਰ ਨਾਲੋਂ ਪੱਟ ਕੇ ਮਿੱਟੀ ਸਿੱਟਣ ਲੱਗ ਗਏ ਉੱਪਰ ਹੁਣ ਤਾਂ। ਉਹ ਬੜਾ ਹੀ ਘੋੜਾ ਖਿੱਚੀ ਆਉਂਦਾ ਕੰਮ ਕਹਿੰਦੇ ਰੋਡ ਦਾ ਵੀ। ਚਲਾ ਦੇਣਗੇ, ਮੰਨ ਕੇ ਚੱਲੋ ਡੇਢ ਦੋ ਸਾਲਾਂ ਦੇ ਵਿੱਚ ਵਿੱਚ ਚੱਲਦਾ ਹੋ ਜਾਊਗਾ ਜੀ। ਮਾਰਦਾ ਜੀ ਕੂਕਰੀ ਦਾ ਟਕਾ ਕੇ ਪੂਰੀ। ਖੇਤ ਪੱਧਰ ਕਰਨ ਨੂੰ ਇਹੋ ਜਿਹਾ ਰੱਖਿਆ ਬਾਈ, ਕਹਿੰਦੇ ਖਰੂ ਬਾਈ ਆਉਂਦਾ ਜਮਾ।
ਨਾ ਕੇਰਾ ਹੀ ਲੰਘਿਆ ਚਮਕਾਦਾਰ ਆ, ਉਹਨੂੰ ਕਹਿੰਦੇ ਘਾਹ ਘੂ ਜਾਂ ਕੁਛ ਨਹੀਂ ਲੱਭਣ ਦਿੰਦਾ, ਹੋ ਜਾਂਦਾ ਖਿੱਚੀ ਫਿਰਦੇ ਆ ਕੰਮ।
ਇੱਧਰ ਡੈਡੀ ਚੱਲੇ ਜਿੱਥੇ ਕੱਲ੍ਹ ਕਣਕ ਬੀਜੀ ਸੀ ਉੱਥੇ ਸੁਹਾਗਾ ਮਾਰਨ, ਤੇ ਰਮਨ ਗਿਆ ਹੈ ਉੱਧਰ ਆਪਣੇ ਥਣ ਵਿੱਚ ਖੁੰਝੇ ਕੱਢਣ, ਤੇ ਆਪਾਂ ਚੱਲਦੇ ਹਾਂ ਉੱਥੇ, ਦੇਖ ਕੇ ਆਉਣੇ ਵੀ ਕਿੰਨੀ ਕੁ ਉੱਥੇ ਗਿੱਲ ਆ। ਕਾਫੀ ਗਿੱਲਾ ਹੀ ਸੀਗਾ ਕੱਲ੍ਹ ਵਾਹਿਆ ਸੀ। ਚਲੋ ਜਾ ਕੇ ਫਿਰ ਦੇਖਦੇ ਹਾਂ। ਇੱਧਰ ਵੀ ਵਿੱਚ ਵਿੱਚ ਹੈਗੀ ਆ ਗੱਲ ਮਾੜੀ ਮੋਟੀ, ਹੁਣ ਤਾਂ ਵੈਸੇ ਠੀਕ ਹੀ ਆ, ਜ਼ਿਆਦਾ ਗਿੱਲਾ ਤਾਂ ਹੈ ਨਹੀਂ ਗਾ। ਬਾਕੀ ਦੇਖਦੇ ਹਾਂ। ਤੇ ਉੱਧਰਲੇ ਖੁੰਝੇ ਦੇ ਉੱਥੇ ਪਾਣੀ ਆ ਟੁੱਟਿਆ ਹੋਇਆ ਸੀ ਉਹਨਾਂ ਦਾ, ਉੱਧਰ ਕਾਫੀ ਗਿੱਲਾ ਵਾ, ਦੇਖਦੇ ਹਾਂ ਵੀ ਜਾ ਕੇ। ਉੱਧਰ ਉਹ ਚੱਕੀਆਂ ਦਾ ਫੱਟੇ ਚੱਲਦਾ ਕਿਤੇ। ਚਲੋ ਆਹ ਦੇਖਦੇ ਹਾਂ ਫਿਰ, ਇਹ ਵੀ ਅੱਜ ਆਪਾਂ ਬੀਜ ਹੀ ਦੇਣੀ ਆ, ਅੱਜ ਕੰਮ ਕਰ ਦੇਣਾ ਫਤਿਹ। ਹੈਗਾ ਤਾਂ ਗਿੱਲਾ ਹੀ ਆ, ਇੰਨਾ ਵੀ ਹੈ ਨਹੀਂ, ਠੀਕ ਠਾਕ ਜਿਹਾ ਆ। ਇੰਨਾ ਕਿੱਥੋਂ ਇੰਨਾ ਗਿੱਲਾ ਵਾ ਕਾਫੀ। ਇੱਥੇ ਫਿਰ ਆਪਾਂ ਛਿੱਟਾ ਦੇ ਕੇ ਫਿਰ ਬੀਜ ਦਾਂਗੇ, ਬਾਕੀ ਤਾਂ ਸੁੱਕਾ ਹੀ ਆ, ਇੰਨਾ ਕੁ ਖੁੰਝਾ ਹੀ ਆ ਆਹ ਸਾਰੇ। ਚਲੋ ਦੇਖਦੇ ਹਾਂ ਫਿਰ ਕੀ ਕਰਦੇ ਆ। ਇੱਧਰ ਡੈਡੀ ਚੱਲੇ ਜਿੱਥੇ ਕੱਲ੍ਹ ਕਣਕ ਬੀਜੀ ਸੀ ਉੱਥੇ ਸੁਹਾਗਾ ਮਾਰਨ, ਤੇ ਰਮਨ ਗਿਆ ਹੈ ਉੱਧਰ ਆਪਣੇ ਥਣ ਵਿੱਚ ਖੁੰਝੇ ਕੱਢਣ, ਤੇ ਆਪਾਂ ਚੱਲਦੇ ਹਾਂ ਉੱਥੇ, ਦੇਖ ਕੇ ਆਉਣੇ ਵੀ ਕਿੰਨੀ ਕੁ ਉੱਥੇ ਗਿੱਲ ਆ। ਕਾਫੀ ਗਿੱਲਾ ਹੀ ਸੀਗਾ ਕੱਲ੍ਹ ਵਾਹਿਆ ਸੀ। ਚਲੋ ਜਾ ਕੇ ਫਿਰ ਦੇਖਦੇ ਹਾਂ। ਜਿਹੜਾ ਉਹ ਉੱਧਰ ਪਾਣੀ ਟੁੱਟਿਆ ਹੋਇਆ, ਰਾਜੂ ਨੇ ਦੋ ਦਿਨ ਹੋ ਗਏ ਗੇੜੇ ਮਾਰਦਾ ਸੀ ਰੋਜ਼ ਇੱਥੇ, ਤੇ ਉਹਦੇ ਵੀ ਲੈਣੇ ਆ ਘਰੇ ਆ ਕੇ ਵੀ ਵਿਚਾਰ ਕੀ ਕਹਿੰਦਾ ਵਾ। ਤੇ ਆਹ ਰੋਬਿਨ ਸਿੰਘ ਦੋ ਦਿਨ ਇੱਥੇ ਆਉਂਦਾ ਸੀਗਾ ਤੇ ਸਵੇਰੇ ਘਰੋਂ ਆ ਜਾਂਦਾ ਸੀਗਾ, ਮੈਨੂੰ ਲੱਗਦਾ ਮੋਟਰ ਤੇ ਬੀੜੀਆਂ ਬੂੜੀਆਂ ਪੀ ਕੇ ਘਰੇ ਚਲੇ ਜਾਂਦਾ ਹੋਣਾ। ਚਲੋ ਚੱਲ ਕੇ ਫਿਰ ਕਰਦੇ ਆ ਇਹਨਾਂ ਗੱਲ ਘਰੇ, ਮਿਲਦੇ ਆ ਫਿਰ ਘਰੇ ਜਾ ਕੇ। ਇੱਧਰ ਲਾ ਤੇ ਯਾਰ ਉਹਨੇ ਫਿਰ ਹੁਣ ਇੱਧਰ ਖੁੰਝੇ ਲਾ ਕੇ ਆਜੂ ਘਰੇ, ਆਪਾਂ ਚੱਲਦੇ ਆਂ ਫਿਰ ਸੁਹਾਗਾ ਫੇਰਨਾ ਇੱਥੇ ਵੀ ਹੈ, ਉੱਧਰ ਘਰਾਂ ਕੋਲੇ ਸੁਹਾਗਾ ਫੇਰਦੇ ਆਪਣੇ, ਫਿਰ ਇੱਥੇ ਦੇਖਦੇ ਆਂ। ਇੱਧਰ ਫੇਰਤਾ ਸੀ ਸੁਹਾਗਾ ਜਿੱਥੇ ਕਣਕ ਬੀਜੀ ਆ, ਬਸ ਰਹਿ ਗਏ ਦੋ ਕੁ ਗੇੜੇ, ਇੱਕ ਉੱਧਰ ਲੱਗਾ ਪਿਆ। ਤੇ ਰੋਬਨ ਇੱਥੇ ਕੁ ਫਿਰਦਾ ਸੀਗਾ, ਕਿੱਥੇ ਗਿਆ ਰੋਬਨ? ਰੋਬਨ ਉਹ ਮੋਟਰ ਵੱਲੇ ਹੋ ਗਿਆ, ਉਹ ਦੇ ਘਰ ਨੂੰ ਆਉਂਦਾ ਇਹ ਵੀ।
ਆਹ ਆਉਂਦਾ ਇੱਕ ਝੋਟਾ। ਫੇਰ ਤਾਂ ਹੋ ਗਏ ਵਿਹਲੇ, ਹੁਣ ਉੱਧਰ ਫਿਰਨ ਜਾਣਗੇ ਛਾਨਵੀਂ ਚ। ਸੁਹਾਗਾ ਸੁਹਾਗਾ ਮਾਰ ਕੇ ਆ ਗਏ ਸੀ ਉੱਧਰੋਂ, ਤੇ ਮੈਂ ਘਰੋਂ ਹੁਣੀ ਮੋਟਰ ਤੇ ਗਿਆ ਸੀ ਉੱਥੇ ਆਪਣੀ, ਤੇ ਹੁਣ ਕਹਿੰਦੇ ਫਿਰ ਤੋਂ ਆ ਜਾ, ਘਰੇ ਕੋਈ ਹੈ ਨਹੀਂ ਸੀਗਾ, ਕਰਾਹ ਪਾਉਣਾ ਵਾ। ਹੁਣ ਫਿਰ ਤੋਂ ਉੱਥੋਂ ਮੁੜ ਕੇ ਆਇਆ ਮੈਂ। ਨਾਲੇ ਮੈਂ ਇਹ ਇੱਕ ਮਿੰਟ ਹੋਇਆ ਫੋਨ ਲਾਇਆ, ਮੈਂ ਕਿਹਾ ਮੈਂ ਆਉਣ ਲੱਗਾ ਵਾਂ, ਐ ਵੀ ਨੀ ਦੱਸਿਆ ਵੀ ਘਰੇ ਆ ਜਾ। ਜਵਾਕ ਨੂੰ ਬਹੁਤ ਤੰਗ ਕਰਦੇ ਆ। ਕਰਾਹ ਆਪਾਂ ਪਾਤਾ ਸੀਗਾ ਤੇ ਉੱਥੇ ਲਿਜਾ ਕੇ ਮਿਲਦੇ ਆ। ਉੱਥੇ ਘਾਗਿਆ ਪਿਆ ਸੀ, ਉੱਥੇ ਹੀ ਮਾਰਨਾ ਵਾ ਡੇਢ ਕਿੱਲੇ 'ਚ। ਚਲੋ ਮਿਲਦੇ ਆ ਫਿਰ ਉੱਥੇ ਆ ਕੇ। ਓਏ ਰਾਜੂ ਓਏ, ਉੱਥੇ ਬਿੱਟੂ ਵਾਲਾ ਉੱਥੇ ਪਾਣੀ ਟੋਲਿਆ ਹੋਇਆ, ਇੱਥੇ ਆਪਣੇ ਖੁੰਝਾ ਭਰਿਆ ਹੈ। ਨਹੀਂ ਦੋ ਦਿਨ ਤੋਂ ਉੱਥੇ ਜਾਂਦਾ ਸੀ, ਉੱਥੇ ਹੀ ਕਰਦਾ ਸੀਗਾ, ਪਾਣੀ ਨੀ ਦੇਖ ਕੇ ਆਉਂਦਾ ਸੀਗਾ। ਦੱਸ
अरे यहाँ से भाग जा।
ਕਿਉਂ ਭੱਗ ਜਾ? ਦੱਸ ਕੇ ਚੱਲ ਜੂ ਮੈਂ, ਚੱਲ ਮੈਨੂੰ ਦੱਸ ਦੇ। ਉੱਥੇ ਆ ਕੇ ਬੀੜੀਆਂ ਵੇਚ ਕੇ ਮੁੜ ਆਉਂਦੇ ਸੀ ਹਨਾ, ਆਰਾਮ ਨਾਲ ਮੋਟਰ ਤੇ ਲੰਮੇ ਬਹਿ ਕੇ, ਵੀ ਉੱਥੇ ਕਿਹੜਾ ਕਿਸ ਨੇ ਆਉਣਾ ਹਨਾ। ਬੋਲ ਚੱਲ, ਟੋਪੀ ਲਾ ਦੇ ਇੱਕ ਵਾਰ, ਬਾਲਾਂ 'ਚ ਹੱਥ ਮਾਰੀ।
काम करने।
ਕੰਮ ਕਰਦਾ ਝੋਟਾ, ਇੱਥੇ ਮਿੱਟੀ ਲਾਈ ਜਾਣਾ। ਚਲੋ ਜੀ, ਅੱਜ ਦੇ ਦਿਨ ਦੀ ਸਮਾਪਤੀ, ਤੇ ਕਣਕ ਹਜੇ ਆਪਾਂ ਉੱਥੇ ਬੀਜਣੀ ਆ, ਕੱਲ ਨੂੰ ਬੀਜਾਂਗੇ। ਤੇ ਕਰਾਹ ਆਪਾਂ ਲਾਤਾ ਸੀ ਉੱਥੇ, ਕੱਢਤਾ ਸੀ ਟਰੈਕਟਰ ਖੜਾਤਾ ਅੰਦਰ। ਚਲੋ ਓਕੇ ਬਾਏ।
ਆ ਗਏ ਸੀ ਆਪਾਂ ਘਰੇ ਹੀ, ਦੋ ਕਿੱਲੇ ਫਿਰ ਵਾਹੁਣੇ ਪਏ ਵਿੱਚ ਗਿੱਲੇ ਸੀਗੇ, ਬਾਕੀ ਬੰਨੇ ਬੰਨੇ ਗੇੜੇ ਲਾਤੇ ਸੀ ਦੋ ਦੋ ਸਾਰੇ। ਆ ਸਾਡਾ ਜੋ ਵੀ ਕੋਟ ਪਾਈ ਜਾਂਦਾ, ਤੂੰ ਕਿੱਧਰ ਚੱਲਿਆ? ਉਹ ਬੜੇ ਡੈਡੀ ਮਾਰਦਾ ਕਣਕ ਤੇ ਸੁਹਾਗਾ। ਚਲੋ ਮਿਲਦੇ ਆ ਜੀ ਹੁਣ ਕਿਤੇ ਨਵੀਂ ਥਾਂ ਜਾ ਕੇ।
ਲੋ ਜੀ, ਉੱਧਰ ਆਪਾਂ ਕਰਾਹ ਕਰੂ ਲਾ ਕੇ ਆ ਗਏ ਸੀ ਘਰੇ। ਉਹ ਝੋਟੇ ਨੇ ਮਾਰਦੇ ਸਾਰਾ, ਕਹਿੰਦਾ ਲਾ ਦੇ ਉੱਥੇ ਪੈ ਕਰਕੇ। ਤੇ ਕਰਾਹ ਕਰੂ ਆਪਾਂ ਧੋਤਾ ਸੀਗਾ, ਤੇ ਹੁਣ ਆਪਾਂ ਲਾਉਣੇ ਆ। ਚਲੋ ਉੱਥੇ ਲਾ ਕੇ ਨਿਬੇੜ ਦਈਏ ਕੰਮ। ਮਾਰਦਾ ਅੱਗ, ਫਲ ਅੱਗ ਕੱਢਦਾ ਝੋਟਾ। ਚਲੋ ਫਿਰ ਅਗਲਾ ਵਲੌਗ ਰੋਮਨ ਬਣਾਊਗਾ ਅੱਗੇ, ਗਿਆ ਹੋਇਆ ਉਹ ਘੁੰਮਣ, ਚੰਡੀਗੜ੍ਹ ਗਿਆ ਉਹ। ਚਲੋ ਆਪਾਂ ਲਾ ਦਈਏ ਫਿਰ ਅੰਦਰ ਇਹਨੂੰ, ਮਿਲਦੇ ਆ ਫਿਰ ਅੰਦਰ ਲਾ ਕੇ। ਓਕੇ ਜੀ, ਬਾਏ।